ਰਾਗ ਬੈਰਾੜੀ ਮਹੱਲਾ ਚੌਥਾ। ਘਰ ਪਹਿਲਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੁਨ ਮਨ ਅਕਥ ਕਥਾ ਹਰ ਨਾਮ।
ਸ੍ਰੀ ਗੁਰੂ ਰਾਮਦਾਸ ਮਹਾਰਾਜ ਸਾਹਿਬ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਦੀਵਾਨ ਸਜਿਆ ਹੋਇਆ ਹੈ। ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਸੰਗਤਾਂ ਦਰਸ਼ਨ ਦੇਖ ਦੇਖ ਕੇ ਪ੍ਰਸੰਨ ਹੁੰਦੀਆਂ ਹਨ। ਇੱਕ ਦਿਨ ਸਿੱਖਾਂ ਨੇ ਮਹਾਰਾਜ ਦੇ ਅੱਗੇ ਬੇਨਤੀ ਕੀਤੀ, ਹੇ ਜਗਤ ਗੁਰੂ, ਅਕਥ ਕਥਾ ਕਿਹੜੀ ਹੈ, ਕਿਰਪਾ ਕਰਕੇ ਦੱਸੋ। ਤਾਂ ਗੁਰੂ ਮਹਾਰਾਜ ਸਾਹਿਬ ਪਰਮ ਕਿਰਪਾਲੂ ਗੁਰੂ ਰਾਮਦਾਸ ਸਾਹਿਬ ਸਿੱਖਾਂ ਦੇ ਪ੍ਰੇਮ ਨੂੰ ਵੇਖ ਕੇ ਪਸੀਜ ਕੇ ਮਹਾਰਾਜ ਸਾਹਿਬ ਅੰਤਰਜਾਮੀ ਸਤਿਗੁਰੂ ਪ੍ਰੇਮ 'ਚ ਢਲ ਕੇ ਇਹ ਗਰੀਬ ਨਵਾਜ਼ ਜੀ ਅੰਮ੍ਰਿਤ ਰੂਪ ਸ਼ਬਦ ਬਰਾੜੀ ਰਾਗਣੀ ਦੇ ਛੇ ਸ਼ਬਦ ਉਚਾਰਦੇ ਹਨ। ਰਾਗ ਬੈਰਾੜੀ ਮਹੱਲਾ ਬਰਾੜੀ ਮਹ ਰਾਗ ਬੈਰਾੜੀ ਮਹੱਲਾ ਚੌਥਾ, ਚੌਥੇ ਪਾਤਸ਼ਾਹ ਪਹਿਲੇ ਘਰ 'ਚ ਦੋ ਦੋ ਪੌੜੀਆਂ ਵਾਲੇ ਸ਼ਬਦ ਹਜ਼ੂਰ ਉਚਾਰਦੇ ਹਨ। ਇੱਕ
ਇੱਕ ਓ ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਸੁਨ ਮਨ ਅਕਥ ਨਹੀਂ
ਦੁੱਪ ਅੱਗੇ ਤਾਂ ਦੁੱਪ ਦੇ ਦੁੱਪ ਠੀਕ।
ਸੁਨ ਮਨ ਅਕਥ ਕਥਾ ਹਰ ਨਾਮ।
ਹੇ ਭਾਈ, ਆਪਣੇ ਮਨ ਦੇ ਚ ਹੇ ਪਿਆਰੇ ਸੁਣਨਾ ਕਰੋ। ਕਹਿਣ ਤੋਂ ਰਹਿਤ ਕਥਾ ਤਾਂ ਪਰਮੇਸ਼ਰ ਦਾ ਅੰਮ੍ਰਿਤ ਨਾਮ ਹੀ ਹੈ। ਜਿਹੜਾ ਨਾਮ ਚਿੱਤ ਨੂੰ ਜੋੜਨਾ, ਇਹੋ ਹੀ ਅਕਥ ਸਰੂਪ ਦੀ ਅਕਥ ਕੀ ਕਥਾ ਸੁਣੇ, ਅਕਥ ਸਰੂਪ ਦੀ ਕਥਾ ਹੈ। ਪਰਮੇਸ਼ਰ ਦਾ ਅੰਮ੍ਰਿਤ ਨਾਮ ਜਪਣਾ ਜਿਹੜਾ ਹੈ, ਇਹ ਕਥਨ ਤੋਂ ਰਹਿਤ ਅਚਰਜ ਆਨੰਦ ਪ੍ਰਾਪਤ ਹੁੰਦਾ ਹੈ। ਕਹੋ ਕਬੀਰ ਗੂੰਗੇ ਗੁੜ ਖਾਇਆ ਪੁੱਛੇ ਤੇ ਕਿਆ ਕਹੀਏ। ਜਿਵੇਂ ਗੂੰਗਾ ਗੁੜ ਦਾ ਸਵਾਦ ਦੱਸ ਨਹੀਂ ਸਕਦਾ, ਇਉਂ ਪਰਮੇਸ਼ਰ ਦੇ ਨਾਮ ਕਰਕੇ ਜੋ ਆਨੰਦ ਪ੍ਰਾਪਤ ਹੁੰਦਾ ਹੈ, ਇਹ ਕਹਿਣ ਤੋਂ ਰਹਿਤ ਕਥਾ ਹੈ, ਉਹ ਦੱਸਿਆ ਨਹੀਂ ਜਾਂਦਾ, ਆਨੰਦ ਇਤਨਾ ਹੈ।
ਰਿੱਧ ਬੁੱਧ ਸਿੱਧ ਸੁਖ ਪਾਵਹਿ।
ਰਿੱਧੀਆਂ ਅੰਨ ਨੇ ਨਾ ਮੁੱਕਣਾ, ਪੰਜ ਸੇਰ ਅੰਨ ਲੈ ਕੇ ਅੱਠ ਦਿਨ ਤੱਕ ਵਰਤਾਉਂਦੇ ਰਹਿਣਾ, ਕਿੰਨੇ ਆ ਜਾਣ ਫੇਰ ਵੀ ਅਟੁੱਟ ਰਹਿਣਾ, ਇਹਦਾ ਨਾਮ ਰਿੱਧੀ ਹੈ। ਅਤੇ ਬੁੱਧ ਆਤਮ ਵਿਸ਼ੈਣੀ ਬੁੱਧ ਪ੍ਰਾਪਤ ਹੋਣੀ, ਸ਼ਾਸਤਰ ਗਿਆਨ ਸਭ ਸ਼ਾਸਤਰ ਬਿਨਾਂ ਪੜ੍ਹੇ ਤੋਂ ਸਮਝ ਲੈਣੇ, ਬੋਧ ਵਾਲੀ ਬੁੱਧੀ ਹੋਣੀ, ਸਿੱਧੀਆਂ ਅਠਾਰਾਂ ਪ੍ਰਾਪਤ ਹੋ ਜਾਣੀਆਂ, ਨੌ ਨਿਧੀਆਂ ਅਠਾਰਾਂ ਸਿੱਧੀਆਂ ਪ੍ਰਾਪਤ ਹੋ ਜਾਣੀਆਂ, ਸਿੱਧ ਸ਼ਲੋਕ ਸਮੀਪ ਸਰੂਪ ਸੁਜੋਜ ਮੁਕਤੀਆਂ ਆਦਿਕਾਂ ਦੇ ਸੁਖ ਪਾਵੇਂ, ਸਾਰੇ ਸੁਖ ਨੂੰ ਪਾ ਲਵੇਂਗਾ।
ਭਜ ਗੁਰਮਤਿ ਹਰ ਰਾਮ ਰਾਮ।
ਗੁਰਮਤਿ ਦੁਆਰਾ ਸਤਿਗੁਰੂ ਜੀ ਕਹਿੰਦੇ ਹਰੀ ਜੋ ਰਮਿਆ ਹੋਇਆ ਰਾਮ ਹੈ, ਉਸ ਦਾ ਭਜਨ ਕਰ ਇੱਕ ਚਿੱਤ ਹੋ ਕੇ।
ਰਹਾਉ। ਨਾਨਾ ਖਿਆਨ ਪੁਰਾਨ ਜਸ ਊਤਮ।
ਦੇਖੋ ਨਾਨਾ ਆਖਿਆਨ ਪ੍ਰਸੰਗਾਂ ਵਾਲਾ ਕੌਣ ਹੈ? ਮਹਾਭਾਰਤ, ਜਿਹਦੇ ਵਿੱਚ ਬਾਰਾਂ ਸਾਲ ਜਿਵੇਂ ਪਾਂਡਵ ਦਸੌਂਡਾ ਕਰਦੇ ਰਹੇ ਆ, ਲੁੱਕ ਕੇ ਫਿਰਦੇ ਰਹੇ ਬਣਾਂ ਵਿੱਚ, ਉਹ ਜਿੱਥੇ ਜਿੱਥੇ ਗਏ ਉੱਥੋਂ ਦੇ ਪ੍ਰਸੰਗ, ਤੀਰਥਾਂ ਦੇ, ਰਾਜਿਆਂ ਦੇ ਪ੍ਰਸੰਗ, ਸਾਰੇ ਅਨੇਕ ਪ੍ਰਕਾਰ ਦੇ ਨਾਨਾ ਤਰ੍ਹਾਂ ਦੇ ਆਖਿਆਨ ਪ੍ਰਸੰਗ ਹੈ ਜਿਸ ਵਿੱਚ। ਤੇ ਪੁਰਾਣ ਬਾਕੀ ਦੇ ਅਠਾਰਾਂ ਜਿਹੜੇ ਹਨਗੇ ਵਿਆਸ ਜੀ ਦੇ ਉਚਾਰਨ ਕੀਤੇ ਭਵਿੱਖਤ ਆਦਿਕ।
ਜਸ ਊਤਮ
ਇਹਨਾਂ ਸਾਰੇ ਜਿੰਨੇ ਦਾ ਪੜ੍ਹਨ ਦਾ ਫਲ ਹੈ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਦੇ ਨਾਮ ਦਾ ਸਾਰਿਆਂ ਨੂੰ ਉੱਤਮ ਜਸ ਹੈ। ਪਰਮੇਸ਼ਰ ਦੇ ਨਾਮ ਦੇ ਤੁਲ ਨਾ ਕੋਈ ਵੇਦ ਹੈ, ਨਾ ਕੋਈ ਪੁਰਾਣ ਹੈ, ਕੋਈ ਇਹਦੇ ਬਰਾਬਰ ਨਹੀਂ ਪੁੱਜ ਸਕਦਾ।
ਖਟ ਦਰਸ਼ਨ ਗਾਵਹਿ ਰਾਮ।
ਇਹ ਛੇ ਦਰਸ਼ਨਾਂ ਵਾਲੇ ਜਿਹੜੇ ਹਨ, ਜੋਗੀ, ਜੰਗਮ, ਸਰੇਵੜੇ, ਸੰਨਿਆਸੀ ਤੇ ਦਰਵੇਸ਼ ਤੇ ਮਦਾਰ ਸ਼ਾਹੀਏ, ਖੜ ਦਰਸ਼ਨ 'ਚ ਛੇ ਸ਼ਾਸਤਰ ਹਨ, ਸਾਂਖ, ਨਿਆਏ, ਪੂਰਬ ਮੀਮਾਂਸਾ ਤੇ ਵੈਸ਼ੇਸ਼ਿਕ ਤੇ ਪਤੰਜਲ ਤੇ ਵੇਦਾਂਤ ਆਦਿਕ, ਇਹ ਸਾਰੇ ਰਾਮ ਪਰਮੇਸ਼ਰ ਨੂੰ ਹੀ ਗਾਉਂਦੇ ਹੈ। ਮਹਾਰਾਜ ਦਾ ਨਾਮ ਹੀ ਸਭ ਤੋਂ ਵੱਡਾ ਹੈ।
ਸ਼ੰਕਰ ਕਰੋੜ ਤੇਤੀਸ ਧਿਆਇਓ।
ਸ਼ਿਵ ਜੀ ਨੇ ਮਹਾਰਾਜ ਸਾਹਿਬ ਅਠਾਸੀ ਅਠਾਸੀ ਹਜ਼ਾਰ ਵਰਾ ਸਮਾਧੀ ਲਾ ਕੇ ਬੈਠੇ ਰਹਿੰਦੇ ਹੈ। ਤੇਤੀ ਕਰੋੜ ਦੇਵਤੇ ਜਿਹੜੇ ਬ੍ਰਹਮਾ ਦੇ ਸੰਕਲਪ ਨਾਲ ਪੈਦਾ ਹੋਏ ਹੈ, ਅਜਾਨ ਸੰਗਿਆ ਵਾਲੇ ਦੇਵਤੇ ਹੈ, ਉਹਨਾਂ ਨੇ ਵੀ ਪਰਮੇਸ਼ਰ ਨੂੰ ਧਿਆਉਣਾ ਕੀਤਾ।
ਨਹੀਂ ਜਾਣਿਓ ਹਰ ਮਰਮਾਮ।
ਇਹ ਤ੍ਰਿਗੁਣ ਵਿੱਚ ਫਸੇ ਹੋਣੇ ਕਰਕੇ ਹਰੀ ਦੇ ਮਰਮ ਨੂੰ, ਭੇਦ ਨੂੰ ਆਮ ਖਾਸ ਨਹੀਂ, ਪੂਰਾ ਨਹੀਂ ਜਾਣ ਸਕੇ। ਮਰਮ ਜੋ ਹੈ ਉਸ ਪਰਮੇਸ਼ਰ ਦਾ ਜਿਸ ਪ੍ਰਕਾਰ ਉਹ ਹੈ, ਉਹਨਾਂ ਦੇ ਅੰਦਰ ਆਪਣੀ ਪੂਜਾ ਦੀ ਪ੍ਰਭਤਾ ਦੀ ਬਾਹਲੀ ਬਣੀ ਰਹਿੰਦੀ ਹੈ, ਇਸ ਕਰਕੇ ਮਰਮਾਮ ਭੇਦ ਨੂੰ ਨਹੀਂ ਜਾਣਿਆ ਉਹਨਾਂ ਨੇ।
ਸੁਰ ਨਰ ਗਣ ਗੰਧਰਵ ਜਸ ਗਾਵਹਿ।
ਸੁਰ ਦੇਵਤੇ ਜਿਹੜੇ ਦੇਵੀ ਸੰਪਦਾ ਵਾਲੇ ਹੈ, ਨਰ ਜਿਹੜੇ ਜੰਗ ਆਦਿ ਕਰਕੇ ਨਰ ਮਰਦ ਬਣ ਕੇ ਸੂਰਮੇ ਬਣ ਕੇ ਮਰ ਕੇ ਦੇਵਤੇ ਬਣੇ ਹੈ। ਗਣ ਸ਼ਿਵ ਜੀ ਦੇ ਟਾਉਣਾ ਛਾਉਣਾ ਆਦਿਕ, ਗਣ ਸਮੂਹ ਗੰਧਰਵ ਜੋ ਦੇਵਤਿਆਂ ਰਾਗੀ ਹਾ ਹਾ ਹੂ ਹੂ ਆਦਿਕ, ਸਾਰੇ ਮਹਾਰਾਜ ਦੇ ਜਸ ਨੂੰ ਗਾ ਰਹੇ ਹਨ।
ਸਭ ਗਾਵਤ ਜੀਤ ਉਪਾਮ।
ਜਿਤਨੀ ਉਪਾਮ ਉਤਪਤੀ ਕੀਤੀ ਹੈ ਸ੍ਰਿਸ਼ਟੀ ਦੀ, ਇਹ ਵੀ ਸਾਰੀ ਉਪਾਮ ਨਾਲ ਉਪਮਾ ਨੂੰ ਗਾਉਂਦੀ ਹੈ ਜਿੰਨੀ ਪੈਦਾ ਹੋਈ ਹੈ।
ਨਾਨਕ ਨਾਨਕ ਕਿਰਪਾ ਕਰੀ ਹਰ ਜਿਨ ਕੋ,
ਅਤੇ ਅੱਠੇ ਪਹਿਰ ਲਿਵ ਲਾ ਕੇ ਆਨੰਦ ਉਹੀ ਨਾਮ ਦਾ ਮਾਣਦੇ ਹੈ। ਸਤਿਗੁਰੂ ਨਾਨਕ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ, ਜਿਨ੍ਹਾਂ ਤੇ ਵਾਹਿਗੁਰੂ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਤੇ ਸੰਤ ਭਲੇ ਹਰ ਰਾਮ।
ਉਹ ਹਰੀ ਰਾਮ ਰਮੇ ਹੋਏ ਦੇ ਵਿੱਚ ਮਿਲ ਕੇ ਭਲੇ ਉਹ ਸੰਤ ਹਨ। ਇਹ ਸਾਰੇ ਦੇਵਤੇ ਉਹਨਾਂ ਮਹਾਂਪੁਰਖਾਂ ਦੀ ਬਰਾਬਰੀ ਨਹੀਂ ਕਰ ਸਕਦੇ, ਏਡੀ ਉੱਚੀ ਪਦਵੀ ਉਹਨਾਂ ਨੂੰ ਪ੍ਰਾਪਤ ਹੈ। ਹਰੀ ਦੀ ਪ੍ਰਾਪਤੀ ਹੋ ਗਈ ਹੈ ਰਾਮ ਦੀ ਉਹਨਾਂ ਸੰਤਾਂ ਨੂੰ, ਇਉਂ ਇਹਨਾਂ ਸਾਰਿਆਂ ਤੋਂ ਭਲੇ ਆ ਉਹ।
ਬੈਰਾੜੀ ਮਹੱਲਾ ਚੌਥਾ।
ਇਸੇ ਕਰਕੇ ਭਾਈ ਗੁਰਦਾਸ ਸਾਹਿਬ ਨੇ ਕਿਹਾ ਹੈ ਇਹਨਾਂ ਸ਼ਬਦਾਂ ਦੀ ਧੁਨੀ ਲੈ ਲੈ ਕੇ ਕਿ ਗੁਰਸਿੱਖ ਦਾ ਜੀਵਨ ਤ੍ਰਿਗੁਣ ਅਤੀਤ ਹੋਵੇ ਜਿਹਦਾ, ਉਹਦੇ ਬਰਾਬਰ ਕੋਈ ਨਹੀਂ ਪੁੱਜ ਸਕਦਾ।
ਬੈਰਾੜੀ ਮਹੱਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ।
ਹੇ ਭਾਈ, ਆਪਣੇ ਮਨ ਨੂੰ ਸਿੱਖਿਆ ਦਈਏ, ਹੇ ਮਨਾ, ਮਿਲ ਕਰਕੇ ਸੰਤਾਂ ਭਗਤਾਂ ਨਾਲ ਪਰਮੇਸ਼ਰ ਦੇ ਜਸ ਨੂੰ ਗਾਉਣਾ ਕਰਿਆ ਹੈ ਜਿਨ੍ਹਾਂ ਨੇ,
ਹਰ ਹਰ ਰਤਨ ਰਤਨ ਹਰ ਨੀਕੂ।
ਉਹਨਾਂ ਨੂੰ ਹਰੇਕ ਰਤਨਾਂ ਵਿੱਚੋਂ ਜਿਹੜਾ ਹਰੀ ਦਾ ਨਾਮ ਰਤਨ ਹਰੇਕ ਨੂੰ ਹਰੇ ਭਰੇ ਕਰਨ ਵਾਲਾ ਨੀਕੋ ਅੱਛਾ ਹੈ।
ਗੁਰ
ਰਤਨ ਹਰੇਕ ਪ੍ਰਕਾਰ ਦੇ ਅੱਠ ਪ੍ਰਕਾਰ ਦਾ, ਕਾਰਨ ਵਿਰਾਗ, ਮੰਦ ਵਿਰਾਗ ਆਦਿਕ, ਤੀਬਰ ਵਿਰਾਗ ਆਦਿਕ, ਵਸੀਕਾਰ ਵਿਰਾਗ ਆਦਿਕ, ਜਤਮਾਨ ਵਿਰਾਗ ਆਦਿਕ, ਏਕ ਇੰਦਰੀ ਵਿਰਾਗ ਆਦਿਕ, ਤੀਬਰ ਤਰ ਤਮ ਤਰ ਤਮ ਆਦਿਕ ਅੱਠ ਪ੍ਰਕਾਰ ਦਾ ਜਿਹੜਾ ਵਿਰਾਗ ਹੈ, ਇਹਨਾਂ ਸਾਰੇ ਹਰੇਕ ਪ੍ਰਕਾਰ ਦੇ ਵਿਰਾਗ ਆਦਿਕ ਰਤਨਾਂ ਚੋਂ ਰਤਨ ਜੋ ਪਰਮੇਸ਼ਰ ਦਾ ਨਾਮ ਹੈ, ਇਹ ਅੱਛਾ ਨੀਕਾ ਹੈ, ਹਰੀ ਦੀ ਪ੍ਰਾਪਤੀ ਕਰਾਉਣ ਵਾਲਾ।
ਗੁਰ ਸਤਿਗੁਰ ਦਾਨ ਦਿਵਾਇਓ।
ਗੁਰੂ ਜੋ ਪੂਜਨੀਕ ਸਤਿਗੁਰੂ ਹਨ ਚੇਤਨ ਸਰੂਪ, ਉਹਨਾਂ ਨੇ ਦਾਨ ਸਾਨੂੰ ਦਿਵਾਉਣਾ ਕੀਤਾ ਕਿਰਪਾ ਕਰਕੇ।
ਰਹਾਉ। ਤਿਸ ਜਨ ਕਉ ਮਨ ਤਨ ਸਭ ਦੇਵੋ।
ਉਹਨਾਂ ਜਨਾਂ ਪਿਆਰਿਆਂ ਨੂੰ ਆਪਣਾ ਮਨ ਵੀ ਭੇਟਾ ਕਰ ਦਈਏ, ਮਨ ਦੀ ਮੱਤ ਛੱਡਣੀ ਹੈ, ਤਨ ਉਹਨਾਂ ਦੀ ਸੇਵਾ 'ਚ ਸਭ ਭੇਟਾ ਕਰ ਦਈਏ, ਲਾ ਦਈਏ।
ਜਿਨ ਹਰ ਹਰ ਨਾਮ ਸੁਨਾਇਓ।
ਜਿਨ੍ਹਾਂ ਪਿਆਰਿਆਂ ਨੂੰ ਪਰਮੇਸ਼ਰ ਹਰੀ ਦੇ ਨਾਮ ਨੂੰ ਹਰ ਇੱਕ ਨੂੰ ਹਰੇ ਭਰੇ ਕਰਨ ਵਾਲਾ ਸੁਣਾਇਆ ਹੈ,
ਧਨ ਮਾਇਆ ਸੰਪੈ ਤਿਸ ਦੇਵੋ।
ਉਸ ਨੂੰ ਧਨ ਰੋਕੜੀ ਦੇਣਾ ਕਹੀਏ। ਮਾਇਆ ਛਲ ਰੂਪ ਜਿੰਨੇ ਪਦਾਰਥ ਹੈ, ਸੰਪੈ ਹਾਥੀ ਘੋੜੇ ਆਦਿਕ ਜਿੰਨੇ ਸਮੱਗਰੀ ਹੈ, ਇਹ ਸਭ ਮਾਇਆ ਛਲ ਰੂਪ ਦੇ ਦੇ ਦਈਏ।
ਜਿਨ ਹਰ ਮੀਤ ਮਿਲਾਇਓ।
ਜਿਨ੍ਹਾਂ ਨੇ ਹਰੀ ਪਿਆਰੇ ਸੱਜਣ ਨੂੰ ਮੇਲ ਦਿੱਤਾ, ਐਸੀ ਕਿਰਪਾ ਕੀਤੀ ਹੈ।
ਖਿਨ ਕਿੰਚਿਤ ਕਿਰਪਾ ਕਰੀ ਜਗਦੀਸ਼ਰ।
ਜਗਦੀਸ਼ਵਰ ਅਕਾਲ ਪੁਰਖ ਨੇ ਜਿਨ੍ਹਾਂ ਤੇ ਖਿਨ ਮਾਤਰ ਕਿੰਚਿਤ ਥੋੜੀ ਜਿਹੀ ਕਿਰਪਾ ਵੀ ਦ੍ਰਿਸ਼ਟੀ ਕਰਤੀ ਹੈ,
ਤਬ ਹਰ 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 ਜਸ ਧਿਆਇਓ।
ਤਦੋਂ ਮਹਾਰਾਜ ਦੀ ਥੋੜੀ ਜਰਾ ਕਿਰਪਾ ਕਰਨ ਨਾਲ ਜੋ ਹਰੀ ਸਾਰਿਆਂ ਦੇ ਪਾਪਾਂ ਨੂੰ ਹਰਨ ਵਾਲਾ ਹੈ, ਇਸਦੇ ਹਰ ਜਸ Kirtan ਨੂੰ ਗਾਉਣਾ ਕੀਤਾ, ਬਾਣੀ ਨਾਲ ਹਿਰਦੇ ਨਾਲ ਧਿਆਉਣਾ ਕੀਤਾ ਹੈ।
ਜਨ ਨਾਨਕ ਕਉ ਹਰ ਭੇਟੇ ਸੁਆਮੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਅਕਾਲ ਪੁਰਖ ਸਰਬ ਕਾ ਮਾਲਕ ਸਾਨੂੰ ਮਿਲ ਗਏ ਹਨ।
ਦੁਖ ਹਉਮੈ ਰੋਗ ਗਵਾਇਓ।
ਜਿਸ ਵਾਹਿਗੁਰੂ ਨੇ ਹਉਮੈ ਦਾ ਜਿਹੜਾ ਸੀ ਦੁੱਖ ਜੰਮਣ ਮਰਨ ਦਾ, ਅਗਿਆਨ ਦਾ ਰੋਗ ਗਵਾ ਦਿੱਤਾ, ਮੇਟ ਦਿੱਤਾ ਹੈ।
ਬੈਰਾੜੀ ਮਹੱਲਾ ਚੌਥਾ। ਹਰ ਜਨ RAM ਨਾਮ ਗੁਣ ਗਾਵੈ।
ਮਹਾਰਾਜ ਦੇ ਜਿਹੜੇ ਪਿਆਰੇ ਆ ਉਹ ਹਰ ਵਕਤ ਮਹਾਰਾਜ ਦੇ ਗੁਣਾਂ ਨੂੰ, ਰਾਮ ਨਾਮ ਨੂੰ ਜਪਦੇ ਰਹਿੰਦੇ ਹੈ ਤੇ ਗੁਣਾਂ ਨੂੰ Kirtan ਚ ਪਾ ਕੇ ਗਾਉਂਦੇ ਹਨ।
ਜੇ ਕੋਈ ਨਿੰਦ ਕਰੇ ਹਰ ਜਨ ਕੀ,
ਉਹ ਤਾਂ ਨਿਰਵੈਰ ਪੁਰਖ ਹੈ, ਸਾਰਿਆਂ ਨਾਲ ਪਿਆਰ ਕਰਦੇ ਹੈ, ਸਭਨਾਂ ਦਾ ਭਲਾ ਮਨਾਉਂਦੇ ਮਹਾਰਾਜ ਦੇ ਪਿਆਰੇ। ਤਾਂ ਜੇ ਕੋਈ ਅਣਹੋਈ ਉਹਨਾਂ ਦੀ ਵਡਿਆਈ ਨੂੰ ਨਾ ਸਹਾਰ ਕੇ ਅਣਹੋਈ ਨਿੰਦਿਆ ਕਰੇ, ਕਹੇ ਕਿ ਇਹਦੇ ਚ ਔਗਣ ਹਨਗੇ, ਇਹ ਹੁਣ ਹੋਏ ਦੋਸ਼ ਆਰੋਪੇ ਜੇ ਕੋਈ ਹਰੀ ਦੇ ਜਾਂਦੇ।
ਆਪਣਾ ਗੁਣ ਨਾ ਗਵਾਵੈ।
ਕਈ ਆਦਮੀ ਉੱਧਰ ਜਾਂਦੇ ਵੀ ਸਾਡੀ ਨਿੰਦਿਆ ਕਰਦੇ, ਚਲੋ ਅਸੀਂ ਹੁਣ ਕੀ ਭਜਨ ਬੰਦਗੀ ਕਰਨੀ ਹੈ। ਇਸ ਪ੍ਰਕਾਰ ਨਹੀਂ ਹੋਣਾ ਚਾਹੀਦਾ। ਮਹਾਰਾਜ ਕਹਿੰਦੇ ਜਿਹੜੇ ਵਾਹਿਗੁਰੂ ਦੇ ਪਿਆਰੇ ਹਨ, ਆਪ ਦਾ ਗੁਣ ਉਪਕਾਰ ਕਰਨ ਵਾਲਾ ਜਿਹੜਾ ਸੁਭਾਅ ਹੈ ਨਾ, ਪਰਉਪਕਾਰੀ ਸੁਭਾਅ, ਉਹ ਗਵਾਉਂਦੇ ਨਹੀਂ, ਹਰ ਵਕਤ ਕਾਇਮ ਰੱਖਦੇ।
ਆਪਣਾ ਗੁਣ ਨਾ ਗਵਾਵੈ।
ਜਿਵੇਂ ਸਾਧ ਸੰਗਤ ਜੀ ਇੱਕ ਬਿੱਛੂ ਸੀ, ਉਹ ਪਾਣੀ ਦੇ ਵਿੱਚ ਡੁੱਬ ਰਿਹਾ ਸੀ। ਉਹਨੂੰ ਵੇਖ ਕਰਕੇ ਕਿਸੇ ਨੇ ਕਿਹਾ ਜੀ ਇਹਨੂੰ ਕੱਢ ਦਿਓ, ਜਾਨਵਰ ਡੁੱਬਦਾ ਹੈ। ਸੰਤ ਮਹਾਤਮਾ ਉਹਨੂੰ ਬਿੱਛੂ ਨੂੰ ਕੱਢਣ ਜਦੋਂ ਪਾਣੀ ਤੋਂ ਬਾਹਰ ਨਿਕਲੇ ਉਦੋਂ ਡੰਗ ਮਾਰੇ, ਫਿਰ ਹੱਥ ਹਿੱਲ ਕੇ ਡਿੱਗ ਪਵੇ, ਫਿਰ ਚੱਕ ਕੇ ਕੱਢਣ, ਫਿਰ ਉਹ ਡੰਗ ਮਾਰੇ, ਫਿਰ ਡਿੱਗ ਪਵੇ ਹੱਥ ਹਿੱਲ ਕੇ। ਇਸ ਤਰ੍ਹਾਂ ਕਰਦੇ ਉਹਨੂੰ ਕਿਹਾ, ਮਹਾਰਾਜ ਤੁਸੀਂ ਇਹ ਬਿੱਛੂ ਨੂੰ ਕਾਹਨੂੰ ਚੱਕਦੇ ਹੋ? ਕਹਿੰਦੇ ਵੀ ਇਹ ਆਪਦਾ ਡੰਗ ਮਾਰਨ ਦਾ ਸੁਭਾਅ ਨਹੀਂ ਛੱਡਦਾ ਤੇ ਮੈਂ ਆਪਦਾ ਪਰਉਪਕਾਰ ਵਾਲਾ ਸੁਭਾਅ ਕਿਉਂ ਛੱਡਾਂ? ਇਸ ਪ੍ਰਕਾਰ ਸਾਧ ਸੰਗਤ ਜੀ ਆਪਦਾ ਗੁਣ ਉਪਕਾਰ ਵਾਲਾ ਸੁਭਾਅ ਨਹੀਂ ਉਹ ਗਵਾਉਂਦੇ, ਹਰ ਵਕਤ ਉਪਕਾਰ ਹੀ ਕਰਦੇ ਰਹਿੰਦੇ। ਜਿਹੜੇ ਵਕਾਰੀ ਆਦਮੀ ਉਹਨਾਂ ਤੇ ਵੀ ਉਪਕਾਰ ਕਰਦੇ ਰਹਿੰਦੇ ਹਨ। ਇਉਂ ਆਪਦਾ ਗੁਣ ਆ ਨਾ ਜਿਹੜਾ ਭਲਾ ਕਰਨ ਦਾ, ਉਹ ਨਹੀਂ ਗਵਾਉਂਦੇ ਹਰ ਵਕਤ ਆਪਦਾ। ਉਹ ਜਦੋਂ ਸਾਕਤ ਆਦਮੀ ਆਪਦੀ ਆਦਤ ਨਹੀਂ ਛੱਡਦੇ, ਗੁਰਮੁਖ ਆਪਣੇ ਸੁਭਾਅ ਨੂੰ ਚੰਗੇ ਨੂੰ ਕਿਉਂ ਛੱਡਦੇ ਨੇਕ ਨੂੰ? ਇਸ ਪ੍ਰਕਾਰ ਦਾ ਉਹਨਾਂ ਦਾ ਸੁਭਾਅ ਹੁੰਦਾ ਹੈ, ਆਪਣਾ ਗੁਣ ਨਾ ਗਵਾਵੇ। ਤੇ ਜਿਹੜਾ ਕੋਈ ਨਿੰਦਿਆ ਕਰਦਾ ਹੈ, ਅਰਥ ਤਾਂ ਇਹੋ ਹੀ ਹੈ ਗੁਣ ਨਾ ਗਵਾਵੇ, ਉਹ ਆਪਦੇ ਗੁਣਾਂ ਨੂੰ ਗਵਾ ਲੈਂਦਾ। ਮਹਾਤਮਾ ਦਾ ਕੀ ਵਿਗਾੜਦਾ, ਉਹਦੇ ਗੁਣ ਉਪਕਾਰ ਆਦਿਕ ਸੁਭਾਅ ਦੁਨੀਆ ਨੂੰ ਭੁੱਲ ਜਾਂਦੇ ਹਨ। ਪਾਠ ਗੁਣ ਨਾ ਗਵਾਵੇ ਕਰਨਾ, ਨੰਨੇ ਨੂੰ ਔਂਕੜ ਹੈ ਨਾ ਪਹਿਲਾਂ ਗੁਣ ਨਾ ਗਵਾਵੇ।
ਰਹਾਉ। ਹਾਂਜੀ। ਰਹਾਉ। ਜੋ ਕਿਛ ਕਰੇ ਸੋ ਆਪੇ ਸੁਆਮੀ।
ਉਹ ਗੁਰਮੁਖ ਕਿਸੇ ਤੇ ਵੈਰ ਵਿਰੋਧ ਨਹੀਂ ਕਰਦੇ, ਉਹ ਜਾਣਦੇ ਹੈ ਅੰਤਰਜਾਮੀ ਵਾਹਿਗੁਰੂ ਆਪੇ ਦੈਂਤ ਲਾਜ ਦਿੱਤੇ ਭਗਤ ਜਨਾਂ ਕੋ ਆਪੇ ਰਾਖਾ ਸੋਈ। ਆਪ ਹੀ ਪਰਖਣ ਵਾਸਤੇ ਮਹਾਰਾਜ ਨੇ ਕੌਂਤਕ ਕੀਤੇ ਹੈ, ਉਹ ਜਾਣਦਾ ਹੈ। ਇਸ ਪ੍ਰਕਾਰ ਜਾਣ ਕੇ ਉਹ ਕਹਿੰਦੇ ਜੋ ਕੁਝ ਕਰਦਾ ਸਰਬ ਕਾ ਮਾਲਕ ਆਪ ਹੀ ਕੌਂਤਕ ਕਰ ਰਿਹਾ ਹੈ, ਸਾਡੀ ਪਰਖ ਵਾਸਤੇ ਸਾਡਾ ਇਮਤਿਹਾਨ ਲੈ ਰਿਹਾ ਕਿ ਪਾਸ ਹਨ ਕਿ ਨਹੀਂ, ਕਿ ਕਿਸੇ ਦੀ ਵਿਰੋਧਤਾ ਵੇਖ ਕੇ ਇਸ ਪਾਸਿਓਂ ਹਟ ਤਾਂ ਨਹੀਂ ਜਾਂਦੇ ਪਰਉਪਕਾਰ ਵੱਲੋਂ। ਇਉਂ ਜਾਣ ਕੇ ਮਸਤ ਹੋ ਕੇ ਵਾਹਿਗੁਰੂ ਜੀ ਜੁੜੇ ਰਹਿੰਦੇ ਹਨ।
ਹਰ ਆਪੇ ਕਾਰ ਕਮਾਵੈ।
ਹਰੀ ਆਪ ਹੀ ਸਾਰੀ ਕਾਰ ਨੂੰ ਭਾਵ ਭਗਤੀ ਨੂੰ ਵੀ ਕਮਾਉਂਦਾ ਹੈ ਆਪੇ ਹੀ,
ਜੋ ਕਿਛ ਕਰੇ ਸੋ ਆਪੇ ਸੁਆਮੀ।
ਜੋ ਕੁਝ ਕਰ ਰਿਹਾ ਆਪ ਹੀ ਮਾਲਕ ਕਰ ਰਿਹਾ ਹੈ।
ਹਰ ਆਪੇ ਕਾਰ ਕਮਾਵੈ।
ਆਪਣੀ ਬੰਦਗੀ ਦਾ ਮਾਣ ਨਹੀਂ ਕਰਦੇ, ਕਹਿੰਦੇ ਹਰੀ ਆਪ ਹੀ ਭਗਤੀ ਰੂਪ ਕਾਰ ਨੂੰ ਵੀ ਕਮਾ ਰਿਹਾ ਹੈ।
ਹਰ ਆਪੇ ਹੀ ਮਤ ਦੇਵੈ ਸੁਆਮੀ।
ਆਪ ਹੀ ਕਰਤਾਰ ਸਰਬ ਕਾ ਮਾਲਕ ਸ੍ਰੇਸ਼ਟ ਮਤ ਇਹਨਾਂ ਨੂੰ ਬਖਸ਼ ਦੇਵੇਗਾ, ਕਿਰਪਾ ਕਰੇਗਾ।
ਹਰ ਆਪੇ ਬੋਲ ਬੁਲਾਵੈ।
ਆਪ ਹੀ ਹਰੀ ਪਰਖਣ ਵਾਸਤੇ ਜਿਹੜੇ ਬੋਲ ਹੈ ਕਿਸੇ ਪ੍ਰਕਾਰ ਦੇ ਵਿਅੰਗ ਬਚਨ ਕਹਿਣੇ, ਇਹਨਾਂ ਬੋਲਾਂ ਨੂੰ ਵੀ ਆਪ ਹੀ ਬੁਲਾਉਂਦਾ ਹੈ। ਹਰੀ ਆਪ ਹੀ ਬੋਲ ਮਹਾਂਵਾਕਾਂ ਨੂੰ ਗੁਰਾਂ ਦੁਆਰਾ ਬੁਲਾਉਂਦਾ ਹੈ।
ਹਰ ਆਪੇ ਪੰਚ ਤਤ ਵਿਸਥਾਰਾ।
ਆਪ ਹੀ ਹਰੀ ਨੇ ਪੰਜਾਂ ਤੱਤਾਂ ਦਾ ਵਿਸਤਾਰ ਕੀਤਾ ਹੋਇਆ ਹੈ, ਪ੍ਰਿਥਵੀ ਆਕਾਸ਼ ਆਦਿਕਾਂ ਦਾ।
ਵਿੱਚ ਧਾਤੂ ਪੰਚ ਆਪ ਪਾਵੈ।
ਇਹਦੇ ਵਿੱਚ ਧਾਤੂ ਅੰਸ਼ਾਂ ਜਿਹੜੀਆਂ ਪੰਜ ਮਾਇਆ ਦੀਆਂ ਵੀ ਆਪ ਹੀ ਪਾਈਆਂ। ਇਹ ਪਰਖਣ ਵਾਸਤੇ ਲੋਕਾਂ ਦੇ ਦੇਖਿਆ ਵੇਖੇ ਗੁਣ ਵੀ ਅੰਦਰ ਹਨਗੇ। ਜਿਸ ਪ੍ਰਕਾਰ ਸਹਿਣਸ਼ੀਲ ਨਿਬਰਾਤੇ, ਸਹਿਣ ਸੁਭਾਅ ਜਿਹੜਾ ਹੈ, ਸੀਲ ਸੁਭਾਅ ਨਰਮ ਸੁਭਾਅ ਹੈ, ਭ੍ਰਾਂਤੀ ਤੋਂ ਰਹਿਤ ਹੋਣਾ, ਜਿਵੇਂ ਆਕਾਸ਼ ਖੋਭ ਤੋਂ ਰਹਿਤ ਹੈ, ਪ੍ਰਿਥਵੀ ਜਿਹੜੀ ਹੈ ਜਿਵੇਂ ਪ੍ਰਿਥਵੀ ਕੋ ਧਰਤੀ ਦੇ ਵਿੱਚ ਇਹ ਗੁਣ ਹੁੰਦੇ ਆ। ਬ੍ਰਹਮ ਗਿਆਨੀ ਕਾ ਧੀਰਜ ਏਕ, ਜਿਉਂ ਬਸਦਾ ਕੋ ਖੋਦਾ ਕੋ ਚੰਦਨ ਲੇਪ, ਕੋਈ ਧਰਤੀ ਨੂੰ ਪੱਟੀ ਜਾਏ, ਕੋਈ ਚੰਦਨ ਦੀ ਲੇਪ ਕਰੀ ਜਾਵੇ, ਇੱਕ ਰਸ ਧਰਤੀ ਰਹਿੰਦੀ ਹੈ। ਇਸੇ ਪ੍ਰਕਾਰ ਕੋਈ ਆਦਰ ਕਰੀ ਜਾਵੇ, ਕੋਈ ਨਿਰਾਦਰੀ ਕਰੀ ਜਾਵੇ, ਇਉਂ ਧਰਤੀ ਜਿਵੇਂ ਧ ਪੌਣ ਦਾ ਸੁਭਾਅ ਹੈ, ਸੀਤ ਮੰਦ ਸੁਗੰਧ ਚਲਿਓ ਸਰਬ ਥਾਨ ਸਮਾਨ, ਜਹਾਂ ਸਾਕਸ਼ ਤਹਾਂ ਲਾਗੋ ਤਿਲ ਨ ਸੰਕਾ ਮਾਨ। ਧਰਤੀ ਪੌਣ ਦਾ ਸੁਭਾਅ ਹੈ, ਜੇ ਤਾਂ ਚੰਗੇ ਸੋਹਣੇ ਬਾਗਾਂ ਵਿੱਚ ਦੀ ਤੇ ਖੁਸ਼ਬੂ ਲਿਆਉਂਦੀ ਹੈ, ਅਤੇ ਜੇ ਕੋਈ ਹੱਡਾ ਰੇੜੇ ਵੀ ਦੀ ਆਉਂਦੀ ਹੈ ਤੇ ਉਹਦੇ 'ਚ ਬਦਬੂ ਆਉਂਦੀ ਹੈ, ਉਹ ਸ਼ੰਕਾ ਨਹੀਂ ਮੰਨਦੀ, ਸਾਰਿਆਂ ਵਿੱਚ ਦੀ ਪੌਣ ਉਸੇ ਦਾ ਨਿਰਲੇਪ ਰਹਿੰਦੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਹੇ ਜਿਹੇ ਸੁਭਾਅ ਹੈ, ਤਾਮਸੀ ਪੁਰਖ ਜਿਹੜੇ ਬਦਬੂ ਵਾਲੇ ਹੈ, ਰਾਜਸੀ ਚਲਾਕ ਹਨਗੇ, ਸਾਤਵਿਕੀ ਨਰਮ ਹਨਗੇ। ਇਉਂ ਜਿਸ ਪ੍ਰਕਾਰ ਧਾਤ ਸੁਭਾਅ ਉਹਨਾਂ ਦੇ ਪੌਣ ਵਰਗਾ ਸੁਭਾਅ ਹੈ, ਇਸੇ ਪ੍ਰਕਾਰ ਮਹਾਤਮਾ ਜਾਣਦੇ ਹਨ। ਪਾਣੀ ਦਾ ਸੁਭਾਅ ਜਿਵੇਂ ਆਪ ਨਿਰਮਲ ਹੈ, ਹੋਰ ਦੀ ਮੈਲ ਧੋ ਕੇ ਨਿਰਮਲ ਕਰ ਦਿੰਦਾ ਹੈ। ਅਗਨੀ ਦਾ ਸੁਭਾਅ ਹੈ, ਆਪ ਪ੍ਰਕਾਸ਼ ਰੂਪ ਹੈ, ਜਿਹੜੀ ਚੀਜ਼ ਪੈਂਦੀ ਉਸ ਨੂੰ ਵੀ ਲਾਲ ਪ੍ਰਕਾਸ਼ ਵਾਲੀ ਕਰ ਦਿੰਦੀ ਹੈ। ਆਕਾਸ਼ ਖੋਭ ਤੋਂ ਰਹਿਤ ਹੈ, ਜਿਸ ਪ੍ਰਕਾਰ ਹਨੇਰੀਆਂ ਬੱਦਲ ਆਦਿਕ ਆਉਂਦੇ ਹੈ, ਫਿਰ ਵੀ ਉਸੇ ਤਰ੍ਹਾਂ ਰਹਿੰਦਾ ਹੈ। ਇਉਂ ਪੰਜਾਂ ਤੱਤਾਂ ਦੇ ਸੁਭਾਅ ਜਿਹੜੇ ਹੈ,
ਵਿੱਚ ਧਾਤੂ ਪੰਚ ਆਪ ਪਾਵੈ।
ਆਪ ਹੀ ਪੰਜਾਂ ਤੱਤਾਂ ਦੇ ਸੁਭਾਅ ਜਿਹੜੇ ਗੁਣਾਂ ਵਾਲੇ ਆਪ ਪਾਏ ਹਨ। ਆਪ ਹੀ ਪਰਖਣ ਵਾਸਤੇ ਦੂਜੇ ਧਾਤੂ ਮਾਇਕੀ ਸੁਭਾਅ ਹਨਗੇ ਜਿਹੜੇ ਕਾਮ ਜਿਹੜਾ ਹੈ ਪਾਣੀ ਦਾ ਸੁਭਾਅ ਹੈ, ਕ੍ਰੋਧ ਜਿਹੜਾ ਅਗਨੀ ਦਾ ਸੁਭਾਅ ਹੈ, ਇਸੇ ਪ੍ਰਕਾਰ ਆਕਾਸ਼ ਦਾ ਲੋਭ ਹੈ ਅਤੇ ਹੰਕਾਰ ਜਿਹੜਾ ਹੈ ਇਹ ਵੀ ਆਕਾਸ਼ ਦਾ ਸੁਭਾਅ ਹੈ, ਅਤੇ ਜੜਤ ਆਦਿਕ ਪ੍ਰਿਥਵੀ ਆਦਿਕਾਂ ਦੇ ਸੁਭਾਅ ਹਨਗੇ। ਇਸ ਪ੍ਰਕਾਰ ਦੇ ਤੱਤਾਂ ਦੇ ਸੁਭਾਅ ਜਿਹੜੇ ਹਨਗੇ, ਇਹਨਾਂ ਪੰਜ ਧਾਤੂ ਕਾਮ ਕ੍ਰੋਧ ਲੋਭ ਮੋਹ ਹੰਕਾਰ ਵੀ ਆਪ ਹੀ ਜੀਆਂ ਨੂੰ ਪਰਖਣ ਵਾਸਤੇ ਪਾਉਣਾ ਕੀਤੇ ਆ। ਵੇਖੀਏ ਮੇਰੇ ਵੱਲ ਆਉਂਦੇ ਆ ਕਿ ਔਗਣਾਂ 'ਚ ਫਸਦੇ ਆ।
ਜਨ ਨਾਨਕ ਸਤਿਗੁਰ ਮੇਲੇ ਆਪੇ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੂੰ ਸਤਿਗੁਰਾਂ ਦੇ ਨਾਲ ਆਪ ਮੇਰਾ ਵਾਹਿਗੁਰੂ ਮੇਲ ਦਿੰਦਾ ਹੈ, ਆਪ ਹੀ ਹਰੀ ਉਹਨਾਂ ਦਾ ਇੱਕ ਆਸਰੀ ਸੰਪਦਾ ਨੂੰ ਮੇਟ ਕੇ ਦੈਵੀ ਸੰਪਦਾ ਦੇ ਕਰਕੇ ਜੰਮਣ ਮਰਨ ਦਾ ਝਗੜਾ ਚੁਕਾ ਦਿੰਦਾ, ਮੁਕਤ ਕਰ ਦਿੰਦਾ।
ਹਰ ਆਪੇ ਝਗਰ ਚੁਕਾਵੈ।
ਐਸਾ ਉਹ ਕਿਰਪਾਲੂ ਹੈ ਪਰਮੇਸ਼ਰ।